ਸਤਿ ਸ਼੍ਰੀ ਅਕਾਲ ਜੀ, welcome to Nimrat Creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਟਿਸਟਾ ਬ੍ਰਾਂਡ ਦੇ ਸੂਟ ਲੈ ਕੇ ਆਏ ਹਾਂ ਆਪਾਂ। ਵਿਦਆਊਟ ਲਾਈਨਿੰਗ ਸੂਟ ਬਣਨਗੇ, ਬਹੁਤ ਫਾਈਨ ਕਾਟਨ ਦੇ ਨਾਲ ਤੇ ਪਿਓਰ ਕੋਟੇ ਦਾ ਦੁਪੱਟਾ ਹੈ ਜੀ ਨਾਲ, ਪੂਰਾ ਢਾਈ ਮੀਟਰ ਦਾ। ਬਹੁਤ ਸੋਹਣੀ ਕਲੈਕਸ਼ਨ ਹੈ। ਪ੍ਰਾਈਸ ਹੈਗਾ ਸਤਾਈ ਸੌ, ਸਤਾਈ ਸੌ ਪ੍ਰਾਈਸ ਹੈ ਜੀ ਸਾਰੇ ਸੂਟਾਂ ਦਾ ਅੱਜ ਦਿਆਂ ਦਾ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਵੀਡੀਓ ਲੈ ਕੇ ਆਉਂਦੇ ਹਾਂ ਨੌ, ਸਵਾ ਨੌ, ਸਾਢੇ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣਾ ਜੀ ਤਾਂ ਵੀ ਤਾਂ ਤੁਸੀਂ ਮੰਗਾ ਸਕਦੇ ਹੋ। ਕੋਰੀਅਰ ਚਾਰਜੇਸ ਅਲੱਗ ਤੋਂ ਹੁੰਦੇ ਆ, ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਸਕਰੀਨ ਤੇ ਵੀ ਇਸ ਸਾਈਡ ਇਹੀ ਨੰਬਰ ਮੈਂਸ਼ਨ ਹੈ ਜੀ। ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਆਨਲਾਈਨ ਹੀ ਪੇਮੈਂਟ ਹੈ ਜੀ ਤੁਸੀਂ ਮੈਨੂੰ ਕਰਨੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਬਾਕੀ ਜੇ ਸ਼ਾਪ ਤੇ ਆ ਕੇ ਸੂਟ ਲੈਣਾ ਤਾਂ ਤੁਸੀਂ ਕੈਸ਼ ਪੇਮੈਂਟ ਕਰਕੇ ਆਪਣਾ ਸੂਟ ਲੈ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ। ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਕਰੀਮ ਬੇਸ ਦੇ ਵਿੱਚ ਹੈ ਜੀ ਪਹਿਲਾ ਸੂਟ ਆਪਣਾ। ਇਹ ਸ਼ਰਟ ਹੈ, ਟਿਸਟਾ ਬ੍ਰਾਂਡ ਦੇ ਸੂਟ ਹੋਣਗੇ। ਕੰਨੀ ਤੇ ਹਮੇਸ਼ਾ ਮੈਂਸ਼ਨ ਹੁੰਦਾ ਜੀ ਟਿਸਟਾ ਬ੍ਰਾਂਡ। ਇਸ ਟਾਈਮ ਸਭ ਤੋਂ ਉੱਪਰ ਦਾ ਬ੍ਰਾਂਡ ਹੈ ਜੀ ਇਹ ਟਿਸਟਾ ਬ੍ਰਾਂਡ। ਸਭ ਤੋਂ ਜ਼ਿਆਦਾ ਵਧੀਆ ਕੱਪੜਾ ਇਸੇ ਬ੍ਰਾਂਡ ਦਾ ਆ ਰਿਹਾ, ਸਭ ਤੋਂ ਉੱਪਰ ਬ੍ਰਾਂਡ ਇਹੀ ਹੈ। ਤੇ ਵਿਦਆਊਟ ਲਾਈਨਿੰਗ ਸੂਟ ਬਣਨਗੇ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹਨਾਂ ਸੂਟਾਂ ਨੂੰ। ਤੇ ਪ੍ਰਿੰਟ ਦੇਖੋ, ਕਰੀਮ ਦੇ ਵਿੱਚ ਕਿੰਨਾ ਪਿਆਰਾ ਪ੍ਰਿੰਟ ਹੈ। ਬਹੁਤ ਪਿਆਰੀ ਸ਼ਰਟ। ਇਹ ਸ਼ਰਟ ਆ ਗਈ ਆਪਣੀ। ਇਹ ਆਪਣੇ ਕੋਲ ਕਾਫੀ ਸੂਟ ਹੈ, ਥੋੜਾ ਜਲਦੀ ਜਲਦੀ ਦਿਖਾਵਾਂਗੇ। ਤੇ ਨਾਲ ਮੈਚਿੰਗ ਬਾਟਮ ਹੈ ਜੀ, ਬੜੀ ਸੋਹਣੀ ਸੈਲਫ ਦੇ ਵਿੱਚ, ਛੋਟੀ ਬੂਟੀ ਦੇ ਵਿੱਚ ਬਾਟਮ ਤੇ ਪਿਓਰ ਕੋਟੇ ਦਾ ਦੁਪੱਟਾ ਨਾਲ। ਪੂਰਾ ਢਾਈ ਮੀਟਰ ਦਾ ਦੁਪੱਟਾ ਹੋਊਗਾ ਫੁੱਲ ਲੈਂਥ ਦਾ, ਪੂਰੀ ਚੌੜਾਈ ਦੁਪੱਟੇ ਦੀ, ਪਿਓਰ ਕੋਟੇ ਦਾ ਦੁਪੱਟਾ। ਇਹ ਦੇਖੋ ਦੁਪੱਟਿਆਂ ਦੀ ਚੌੜਾਈ, ਬਹੁਤ ਪਿਆਰਾ, ਇੰਨੀ ਸੁਪੀਰੀਅਰ ਕਾਟਨ ਹੈ, ਬਹੁਤ ਫਾਈਨ ਕਾਟਨ ਹੈ ਜੀ ਸੂਟਾਂ ਦੀ। ਟਿਸਟਾ ਬ੍ਰਾਂਡ ਦੇ ਸੂਟ ਹੈ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ ਸਤਾਈ ਸੌ ਪ੍ਰਾਈਸ ਦੇ ਨਾਲ, ਸਤਾਈ ਸੌ ਪ੍ਰਾਈਸ ਹੈ ਜੀ ਸੂਟ ਦਾ। ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਬਹੁਤ ਪਿਆਰੇ ਲਾਈਟ weight suit ਹੈ ਤੇ ਫੁੱਲ ਗਰੰਟੀ ਹੈ ਜੀ ਇਸ ਸੂਟ ਦੀ, ਫੈਬਰਿਕ ਦੀ ਫੁੱਲ ਗਰੰਟੀ ਦੇ ਨਾਲ। ਸਤਾਈ ਸੌ ਪ੍ਰਾਈਸ ਹੈ ਜੀ, ਸਤਾਈ ਸੌ ਪ੍ਰਾਈਸ ਹੈ। ਨੈਕਸਟ ਸੂਟ ਦਿਖਾਉਂਦੇ ਆ, ਥੋੜਾ ਜਲਦੀ ਜਲਦੀ ਦਿਖਾਵਾਂਗੇ ਕਿਉਂਕਿ ਕਾਫੀ ਸੂਟ ਹੈ, ਫਿਰ ਬਹੁਤ ਲੰਬੀ ਵੀਡੀਓ ਹੋ ਜਾਂਦੀ ਹੈ ਤਾਂ ਫਿਰ ਮਜ਼ਾ ਵੀ ਨਹੀਂ ਆਉਂਦਾ ਵੀਡੀਓ ਦੇਖਣ ਦਾ। ਨੈਕਸਟ ਹੈਗਾ ਮਸਟਰਡ ਕਲਰ ਦੇ ਵਿੱਚ। ਬ੍ਰਾਂਡ ਮੈਂ ਹੁਣ ਤੁਹਾਨੂੰ ਦੱਸਤਾ, ਸਾਰੇ ਟਿਸਟਾ ਬ੍ਰਾਂਡ ਦੇ ਸੂਟ ਹੈ। ਬਹੁਤ ਪਿਆਰਾ ਮਸਟਰਡ ਕਲਰ ਦੇ ਵਿੱਚ ਪ੍ਰਿੰਟ, ਬਹੁਤ ਪਿਆਰਾ ਪ੍ਰਿੰਟ ਹੈ ਇਹਦਾ ਸੂਟ ਦਾ। ਨਾਲ ਪਲੇਨ ਬਾਟਮ ਮਸਟਰਡ ਕਲਰ ਦੇ ਵਿੱਚ, ਪਿਓਰ ਕੋਟੇ ਦਾ ਦੁਪੱਟਾ ਪੂਰਾ ਢਾਈ ਮੀਟਰ ਦਾ।
ਪੂਰੀ ਚੌੜਾਈ ਹੈ, ਪੂਰੇ ਢਾਈ ਮੀਟਰ ਦੇ ਦੁਪੱਟੇ। ਜਿਨ੍ਹਾਂ ਨੂੰ ਹੁੰਦਾ ਵੀ ਖੁੱਲੇ ਖੁੱਲੇ ਦੁਪੱਟੇ ਹੋਣ, ਅਸੀਂ ਬੁੱਕਲ ਮਾਰ ਕੇ ਸੂਟ ਜਿਵੇਂ ਐਵੇਂ ਫੈਲਾ ਕੇ ਦੁਪੱਟਾ ਲੈਣ ਦੀ ਹੈਬਿਟ ਹੈ, ਤਾਂ ਬਹੁਤ ਵਧੀਆ ਸਰਦਾਰੀ ਸੂਟ ਹੈ ਜੀ ਅੱਜ ਦੇ। ਜਿਵੇਂ ਮਰਜ਼ੀ ਸਿਰ ਤੇ ਲੈ ਲਓ, ਬਿਲਕੁਲ ਤਿਲਕਣੇ ਨਹੀਂ ਹੈਗੇ। ਸਤਾਈ ਸੌ ਪ੍ਰਾਈਸ ਦੇ ਨਾਲ ਇੱਕ ਤੋਂ ਇੱਕ ਸੋਹਣੇ ਪ੍ਰਿੰਟ। ਨੈਕਸਟ ਸੂਟ ਆ ਗਿਆ ਆਪਣਾ ਗ੍ਰੀਨ ਕਲਰ ਦੇ ਵਿੱਚ, ਬੜਾ ਸੋਹਣਾ ਲਾਈਟ ਗ੍ਰੀਨ ਜਿਹਾ ਕਲਰ ਹੈ, ਕੋਈ ਭੜਕਵੇਂ ਰੰਗ ਨਹੀਂ ਹੈਗੇ ਸਾਰੇ। ਇਹ ਦੇਖੋ, ਬਹੁਤ ਸੋਹਣੇ ਯੈਲੋ ਕਲਰ ਦੇ ਫਲਾਵਰਸ ਵਿੱਚ ਬਹੁਤ ਸੋਹਣਾ ਪ੍ਰਿੰਟ ਹੈ। ਦੇਖੋ, ਖਿੜਮੇ ਜਿਹੇ ਜਿਵੇਂ ਹੁਣੇ ਫੁੱਲ ਖਿੜੇ ਹੁੰਦੇ ਆ, ਬਹੁਤ ਪਿਆਰਾ। ਤੇ ਨਾਲ ਸੈਲਫ ਦੇ ਵਿੱਚ ਬਾਟਮ, ਪਿਓਰ ਕੋਟੇ ਦਾ ਆਪਣਾ ਦੁਪੱਟਾ। ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ, ਫੁੱਲ ਗਰੰਟੀ ਨਾਲ। ਇਹਦਾ ਦੁਪੱਟਾ ਦੇਖੋ ਕਿੰਨਾ ਪਿਆਰਾ ਸੋਹਣਾ ਦੁਪੱਟਾ, ਪੂਰੇ ਢਾਈ ਮੀਟਰ ਦਾ ਦੁਪੱਟਾ, ਸਤਾਈ ਸੌ ਪ੍ਰਾਈਸ ਦੇ ਨਾਲ, ਸਤਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ ਆਪਣਾ ਬੜਾ ਪਿਆਰਾ ਕਰੀਮ ਤੇ ਬਲੂ ਦਾ ਕੰਟਰਾਸਟ। ਇਹ ਦੇਖੋ, ਬਹੁਤ ਸੋਹਣਾ ਕਰੀਮ ਦੇ ਵਿੱਚ ਬਲੂ ਕਲਰ ਦੇ ਦੇਖੋ ਕਿੰਨੇ ਪਿਆਰੇ ਫਲਾਵਰਸ, ਬਹੁਤ ਸੋਹਣਾ ਪ੍ਰਿੰਟ। ਟਿਸਟਾ ਬ੍ਰਾਂਡ ਦੇ ਸੂਟ ਹੈ ਇਹ ਆਪਣੇ। ਕੰਨੀ ਤੇ ਹਮੇਸ਼ਾ ਬ੍ਰਾਂਡ ਮੈਂਸ਼ਨ ਹੁੰਦਾ। ਵਿਦਆਊਟ ਲਾਈਨਿੰਗ ਸੂਟ ਬਣਨਗੇ। ਨਾਲ ਬੜੀ ਸੋਹਣੀ ਬਲੂ ਕਲਰ ਦੀ ਇਸ ਦੀ ਬਾਟਮ ਤੇ ਨਾਲ ਪਿਓਰ ਕੋਟੇ ਦਾ ਇਸ ਦਾ ਦੁਪੱਟਾ। ਦੁਪੱਟਾ ਬਹੁਤ ਪਿਆਰਾ ਸੋਹਣਾ ਸੂਟ, ਸਤਾਈ ਸੌ ਪ੍ਰਾਈਸ ਹੈ ਜੀ, ਸਤਾਈ ਸੌ ਪ੍ਰਾਈਸ ਹੈ। ਨੈਕਸਟ ਸੂਟ ਆ ਗਿਆ ਆਪਣਾ ਬੜਾ ਪਿਆਰਾ ਪਰਪਲ ਕਲਰ ਦੇ ਵਿੱਚ, ਡਾਰਕ ਪਰਪਲ ਟੋਨ ਚ, ਬਹੁਤ ਸੋਹਣਾ ਪ੍ਰਿੰਟ ਹੈ ਇਹਦਾ ਵੀ, ਪਿਆਰੀ ਪ੍ਰਿੰਟਿੰਗ। ਵਿਦਆਊਟ ਲਾਈਨਿੰਗ ਸੂਟ ਬਣਨਗੇ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਸੈਲਫ ਦੇ ਵਿੱਚ ਬਾਟਮ ਤੇ ਨਾਲ ਹੈਗਾ ਬੜਾ ਪਿਆਰਾ ਦੁਪੱਟਾ। ਬਹੁਤ ਸੋਹਣਾ ਪਰਪਲ ਜੀ, ਡਾਰਕ ਕਾਲਸ ਤੇ ਜਿਹੜਾ ਮੌਵ ਜਿਹਾ ਕਲਰ ਹੁੰਦਾ, ਪਰਪਲ ਟੋਨ ਤੇ ਸੂਟ ਹੈ, ਬਹੁਤ ਪਿਆਰਾ। ਨੈਕਸਟ ਸੂਟ ਆ ਗਿਆ ਆਪਣਾ ਮੋਰ ਪੰਖੀ ਕਲਰ ਦੇ ਵਿੱਚ, ਬਹੁਤ ਸੋਹਣਾ ਅੰਬੀ ਵਾਲਾ ਪ੍ਰਿੰਟ ਹੈ, ਪੀਕੌਕ ਬਲੂ ਕਲਰ, ਬਹੁਤ ਸੋਹਣਾ ਪ੍ਰਿੰਟ ਹੈ, ਅੰਬੀ ਵਾਲਾ ਪ੍ਰਿੰਟ ਵੈਸੇ ਸਾਰਿਆਂ ਨੂੰ ਪਸੰਦ ਹੁੰਦਾ। ਮੋਰ ਪੰਖੀ ਕਲਰ ਦੇ ਵਿੱਚ ਹੈ ਜੀ, ਪੀਕੌਕ ਬਲੂ ਕਲਰ ਹੈ, ਪਲੇਨ ਬਾਟਮ ਨਾਲ ਤੇ ਪਿਓਰ ਕੋਟੇ ਦਾ ਦੁਪੱਟਾ ਨਾਲ, ਪੂਰਾ ਖੁੱਲਾ ਦੁਪੱਟਾ, ਪੂਰਾ ਢਾਈ ਮੀਟਰ ਦਾ। ਸਤਾਈ ਸੌ ਪ੍ਰਾਈਸ ਹੈ ਜੀ, ਸਤਾਈ ਸੌ ਪ੍ਰਾਈਸ ਹੈ। ਇਹ ਸੇਮ ਅੰਬੀ ਵਾਲੇ ਪ੍ਰਿੰਟ ਦੇ ਵਿੱਚ ਹੈਗਾ ਮਜੈਂਟਾ ਕਲਰ, ਬਹੁਤ ਸੋਹਣਾ ਕਾਲਸ ਤੇ ਰਾਣੀ ਕਲਰ, ਕੋਈ ਅੱਖਾਂ ਨੂੰ ਚੁੱਭਣ ਵਾਲਾ ਰੰਗ ਨਹੀਂ ਹੈਗਾ। ਬਹੁਤ ਪਿਆਰਾ ਪ੍ਰਿੰਟ ਤੇ ਨਾਲ ਸੈਲਫ ਦੇ ਵਿੱਚ ਬਾਟਮ ਤੇ ਨਾਲ ਕੋਟੇ ਦਾ ਇਸ ਦਾ ਦੁਪੱਟਾ, ਪਿਓਰ ਕੋਟੇ ਦਾ ਦੁਪੱਟਾ ਹੈ ਜੀ, ਪੂਰਾ ਢਾਈ ਮੀਟਰ ਦਾ ਦੁਪੱਟਾ। ਕਿੰਨੀ ਪਿਆਰੀ ਡਿਜ਼ਾਈਨਿੰਗ ਹੈ, ਪਿਆਰਾ ਸੂਟ ਹੈ, ਕਲਰ ਵੀ ਬਹੁਤ ਪਿਆਰੇ ਆ ਸਾਰੇ ਸੂਟਾਂ ਦੇ। ਸਤਾਈ ਸੌ ਪ੍ਰਾਈਸ ਦੇ ਨਾਲ, ਸਤਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਫਰੋਜ਼ੀ ਸੂਟ, ਫਰੋਜ਼ੀ ਕਲਰ ਹੈ ਜੀ। ਪ੍ਰਿੰਟ ਸਾਰੇ ਇੱਕ ਤੋਂ ਇੱਕ ਸੋਹਣੇ ਹੋਣਗੇ ਸੂਟਾਂ ਦੇ। ਬਹੁਤ ਸੋਹਣਾ ਲਾਈਟ ਜਿਹਾ ਫਰੋਜ਼ੀ ਹੈ, ਫਰੋਜ਼ੀ ਕਲਰ ਦੀ ਬਾਟਮ ਨਾਲ ਤੇ ਨਾਲ ਕੋਟੇ ਦਾ ਦੁਪੱਟਾ, ਬਹੁਤ ਪਿਆਰਾ, ਬਹੁਤ ਸੋਹਣਾ ਪਿਓਰ ਕੋਟੇ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ। ਸਤਾਈ ਸੌ ਪ੍ਰਾਈਸ ਦੇ ਨਾਲ, ਸਤਾਈ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਸੂਟ ਦਿਖਾਉਂਦੇ ਹਾਂ, ਬੜਾ ਪਿਆਰਾ ਬਲੂ ਕਲਰ ਦੇ ਵਿੱਚ ਕਰੀਮ ਬੇਸ ਹੈ, ਬਹੁਤ ਪਿਆਰਾ ਬਲੂ ਕਲਰ ਦੇ ਵਿੱਚ ਇਸ ਦੀ ਬਾਟਮ ਨਾਲ ਕਰੀਮ ਦੇ ਵਿੱਚ ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਪਿਆਰੇ ਪ੍ਰਿੰਟ ਹੈ। ਟਿਸਟਾ ਬ੍ਰਾਂਡ ਦੇ ਪ੍ਰਿੰਟ ਵੀ ਸਭ ਤੋਂ ਹਟਕੇ ਹੁੰਦੇ ਆ, ਬਹੁਤ ਪਿਆਰੀ ਪ੍ਰਿੰਟਿੰਗ ਤੇ ਫੈਬਰਿਕ ਤਾਂ ਅੱਖਾਂ ਬੰਦ ਕਰਕੇ ਤੁਸੀਂ ਇਹ ਵਾਲਾ ਫੈਬਰਿਕ ਲੈ ਸਕਦੇ ਹੋ, ਬਿਲਕੁਲ ਖਰਾਬ ਨਹੀਂ ਹੁੰਦਾ ਸੂਟ। ਬਹੁਤ ਪਿਆਰੇ ਇਹਨਾਂ ਦੇ ਸੂਟ ਹੈ, ਬਹੁਤ ਵਧੀਆ ਫੈਬਰਿਕ ਦੇ ਨਾਲ, ਪਿਓਰ ਕੋਟੇ ਦਾ ਦੇਖੋ ਦੁਪੱਟਾ ਨਾਲ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਸੂਟਾਂ ਨੂੰ। ਮੇਨ ਗੱਲ ਹੈ ਆਪਣੇ ਹੁਣ ਜਿੰਨੀ ਗਰਮੀ ਅੱਗੇ ਅੱਗੇ ਪਈ ਜਾਣੀ ਹੈ, ਆਪਾਂ ਨੂੰ ਹੁੰਦਾ ਵੀ ਬਿਨਾਂ ਲਾਈਨਿੰਗ ਤੋਂ ਕਿਤੇ ਸੂਟ ਮਿਲ ਜਵੇ। ਇਹ ਦੇਖੋ ਬਹੁਤ ਪਿਆਰਾ ਦੁਪੱਟਾ, ਸੋਹਣੇ ਸੂਟ ਹੈ, ਸੋਹਣਾ ਸੂਟ। ਤੇ ਨੈਕਸਟ ਕਲਰ ਆ ਗਿਆ ਆਪਣਾ ਮਜੈਂਟਾ ਕਲਰ ਦੇ ਵਿੱਚ, ਪਿਓਰ ਕੋਟੇ ਦੁਪੱਟੇ ਦੇ ਨਾਲ ਮੈਚਿੰਗ ਸੂਟ ਟਿਸਟਾ ਬ੍ਰਾਂਡ ਦੇ।
ਫੈਬਰਿਕ ਹੀ ਬਹੁਤ ਸੋਹਣਾ, ਪਿਆਰਾ ਪ੍ਰਿੰਟ ਹੈ। ਪਿੱਛੇ ਤੇ ਦਿਖਾ ਰਹੀ ਹਾਂ ਨਾਲ ਪੂਰਾ ਤੇ ਪਿਓਰ ਕੋਟੇ ਦਾ ਦੁਪੱਟਾ, ਬਹੁਤ ਸੋਹਣਾ ਕੋਟੇ ਦਾ ਦੁਪੱਟਾ। ਸਤਾਈ ਸੌ ਪ੍ਰਾਈਸ ਦੇ ਨਾਲ ਆਪਣੇ ਇੱਕ ਤੋਂ ਇੱਕ ਸੋਹਣੇ ਸੂਟ। ਨੈਕਸਟ ਹੈਗਾ ਯੈਲੋ ਕਲਰ ਦੇ ਵਿੱਚ, ਬੜਾ ਸੋਹਣਾ ਜਿਹਾ ਯੈਲੋ ਹੈ, ਅਲੱਗ ਜਿਹਾ ਹੀ ਯੈਲੋ ਕਲਰ ਦੇ ਵਿੱਚ। ਪ੍ਰਿੰਟ ਦੇਖੋ ਕਿੰਨਾ ਸੋਹਣਾ ਖਿੜਮਾ ਜਿਹਾ ਪ੍ਰਿੰਟ ਹੈ, ਪਿਆਰਾ। ਬਾਟਮ ਨਾਲ ਪਿਓਰ ਕੋਟੇ ਦਾ ਦੁਪੱਟਾ। ਸਾਰੇ ਸੂਟ ਹੀ ਬਹੁਤ ਪਿਆਰੇ ਆ। ਅੱਜ ਤੁਸੀਂ ਕਨਫਿਊਜ਼ ਹੋ ਜਾਣਾ ਇਹਨਾਂ ਸੂਟਾਂ ਨੂੰ ਦੇਖ ਕੇ ਵੀ ਕਿਹੜਾ ਸੂਟ ਲਈਏ, ਕਿਉਂਕਿ ਬਹੁਤ ਪਿਆਰੇ ਸੂਟ ਹੈ। ਨੈਕਸਟ ਹੈਗਾ ਫਰੋਜ਼ੀ ਕਲਰ ਦੇ ਵਿੱਚ, ਪਿਆਰਾ ਪ੍ਰਿੰਟ ਫਰੋਜ਼ੀ ਕਲਰ ਦੇ ਵਿੱਚ ਆ ਗਿਆ ਆਪਣਾ, ਬਹੁਤ ਸੋਹਣਾ ਪ੍ਰਿੰਟ ਹੈ। ਬਾਟਮ ਨਾਲ ਤੇ ਪਿਓਰ ਕੋਟੇ ਦਾ ਦੁਪੱਟਾ। ਦੇਖ, ਬਹੁਤ ਪਿਆਰੇ ਸੂਟ ਹੈ ਇਹ ਆਪਣੇ ਅੱਜ ਦੇ। ਬਹੁਤ ਪਿਆਰੀ ਪ੍ਰਿੰਟਿੰਗ ਹੈ ਸਾਰੇ ਸੂਟਾਂ ਦੀ, ਉਹ ਬਹੁਤ ਪਿਆਰੇ ਖੁੱਲੇ ਦੁਪੱਟੇ, ਪੂਰੇ ਢਾਈ ਮੀਟਰ ਦਾ ਦੁਪੱਟਾ। ਨੈਕਸਟ ਹੈਗਾ ਬੜਾ ਸੋਹਣਾ ਗਾਜਰੀ ਟੋਨ ਤੇ ਸੂਟ ਹੈ, ਬਹੁਤ ਪਿਆਰਾ ਸੂਟ, ਬਦਾਮੀ ਕਲਰ ਦੇ ਵਿੱਚ ਹੈ, ਬਦਾਮੀ ਗਾਜਰੀ ਜਿਹਾ ਕਲਰ ਹੈ। ਇਹ ਪ੍ਰਿੰਟ ਆ ਗਿਆ ਆਪਣੀ ਸ਼ਰਟ, ਇਹ ਨਾਲ ਪਲੇਨ ਬਾਟਮ ਹੈ ਜੀ ਇਹਦੀ, ਪਲੇਨ ਬਾਟਮ ਦੇ ਨਾਲ ਬਹੁਤ ਪਿਆਰਾ ਤੇ ਨਾਲ ਪਿਓਰ ਕੋਟੇ ਦਾ ਇਸਦਾ ਦੁਪੱਟਾ, ਪਿਓਰ ਕੋਟੇ ਦੁਪੱਟੇ ਦੇ ਨਾਲ ਆਪਣਾ ਇਹ ਵਾਲਾ ਸੂਟ, ਪੂਰਾ ਢਾਈ ਮੀਟਰ ਦਾ ਦੁਪੱਟਾ ਹੈ ਜੀ ਨਾਲ, ਬਹੁਤ ਪਿਆਰਾ, ਬਹੁਤ ਸੋਹਣਾ ਪਿਓਰ ਕੋਟੇ ਦਾ ਦੁਪੱਟਾ। ਸਤਾਈ ਸੌ ਪ੍ਰਾਈਸ ਹੈ ਜੀ, ਸਤਾਈ ਸੌ ਪ੍ਰਾਈਸ ਹੈ ਇਹਨਾਂ ਸੂਟਾਂ ਦਾ। ਨੈਕਸਟ ਸੂਟ ਦਿਖਾਉਂਦੇ ਹਾਂ, ਬੜਾ ਪਿਆਰਾ ਮਜੰਟਾ ਕਲਰ ਦੇ ਵਿੱਚ, ਮਜੰਟਾ ਕਲਰ ਦੇ ਵਿੱਚ ਇਹ ਪ੍ਰਿੰਟ ਦੇ ਵਿੱਚ ਮੈਂ ਤੁਹਾਨੂੰ ਦੋ ਤਿੰਨ ਸੂਟ ਦਿਖਾਣੇ ਆ ਹੁਣ। ਬਹੁਤ ਪਿਆਰਾ ਕਲਰ ਡਿਜ਼ਾਈਨ ਇਹਨਾਂ ਦਾ, ਬਹੁਤ ਸੋਹਣਾ ਪ੍ਰਿੰਟ ਹੈ, ਨਾ ਜ਼ਿਆਦਾ ਪ੍ਰਿੰਟ ਜ਼ਿਆਦਾ ਵੱਡਾ ਹੈ, ਨਾ ਜ਼ਿਆਦਾ ਛੋਟਾ ਹੈ। ਇਹ ਦੇਖੋ, ਮਜੈਂਟਾ ਕਲਰ ਦੇ ਵਿੱਚ ਹੈ, ਸੈਲਫ ਦੇ ਵਿੱਚ ਬਾਟਮ ਹੈ ਜੀ, ਨਾਲ ਸੈਲਫ ਚ ਬਾਟਮ ਤੇ ਨਾਲ ਪਿਓਰ ਕੋਟੇ ਦਾ ਇਸ ਦਾ ਦੁਪੱਟਾ, ਪਿਓਰ ਕੋਟੇ ਦਾ ਦੁਪੱਟਾ ਪੂਰਾ ਢਾਈ ਮੀਟਰ ਦਾ। ਇਹ ਦੇਖੋ ਡਿਜ਼ਾਈਨਿੰਗ, ਕਿੰਨਾ ਪਿਆਰਾ ਸੂਟ ਹੈ, ਸੋਹਣਾ। ਸਤਾਈ ਸੌ ਪ੍ਰਾਈਸ ਹੈ, ਸਤਾਈ ਸੌ ਪ੍ਰਾਈਸ ਦੇ ਨਾਲ। ਇਹਦੇ ਮੈਂ ਕਲਰ ਦਿਖਾਨੀ ਆ ਤੁਹਾਨੂੰ, ਪਹਿਲਾਂ ਮਜੈਂਟਾ ਦਿਖਾਇਆ, ਇਹਦੇ ਵਿੱਚ ਹੈਗਾ ਪੈਰਟ ਗ੍ਰੀਨ ਕਲਰ, ਬਹੁਤ ਸੋਹਣਾ ਖਿੜਮਾ ਜਿਹਾ ਗ੍ਰੀਨ ਕਲਰ ਹੈ। ਇਹ ਤਾਂ ਹਲਕੀ ਫੁਲਕੀ ਕੋਈ ਲੇਸਿਸ ਲਾ ਕੇ ਜਾਂ ਵੈਸੇ ਕੁਝ ਲਾਉਣ ਦੀ ਵੀ ਲੋੜ ਨਹੀਂ, ਤੁਸੀਂ ਜਿਵੇਂ ਮਰਜ਼ੀ ਕੋਈ ਬਾਟਮ ਤੇ ਵੀ ਵਰਕ, ਉਹ ਆਪਣੀ ਤੋਂ ਚੁਆਇਸ ਹੈ ਵੀ ਤੁਸੀਂ ਕਿਵੇਂ ਸਟਿਚ ਕਰਾਉਣਾ। ਇਹ ਦੇਖੋ, ਗ੍ਰੀਨ ਕਲਰ ਹੈ ਸੇਮ ਦੇ ਵਿੱਚ ਹੀ, ਬਹੁਤ ਪਿਆਰਾ, ਨਾਲ ਬਾਟਮ ਪਲੇਨ ਤੇ ਨਾਲ ਪਿਓਰ ਕੋਟੇ ਦਾ ਦੁਪੱਟਾ, ਪਿਓਰ ਕੋਟੇ ਦਾ ਦੁਪੱਟਾ ਨਾਲ ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ। ਦੇਖੋ ਕਿੰਨਾ ਪਿਆਰਾ ਕਲਰ ਹੈ, ਬਹੁਤ ਸੋਹਣਾ ਸੂਟ ਹੈ। ਸਤਾਈ ਸੌ ਪ੍ਰਾਈਸ ਦੇ ਨਾਲ, ਸਤਾਈ ਸੌ ਪ੍ਰਾਈਸ ਹੈ। ਨੈਕਸਟ ਹੈਗਾ ਗਾਜਰੀ ਕਲਰ। ਪਹਿਲਾਂ ਮਜੈਂਟਾ ਦਿਖਾਇਆ, ਫਿਰ ਗ੍ਰੀਨ ਦਿਖਾਇਆ, ਫਿਰ ਗਾਜਰੀ ਕਲਰ ਹੈ ਜੀ, ਸੇਮ ਪ੍ਰਿੰਟ ਦੇ ਵਿੱਚ। ਇਹ ਸੇਮ ਪ੍ਰਿੰਟ ਦੇ ਵਿੱਚ ਕਲਰ ਹੈ, ਇਹ ਦੇਖੋ ਗਾਜਰੀ ਕਲਰ ਦੇ ਵਿੱਚ ਪ੍ਰਿੰਟ ਬੜਾ ਪਿਆਰਾ ਹੈ। ਬਾਟਮ ਆ ਗਈ ਤੇ ਨਾਲ ਇਹ ਹੈਗਾ ਇਸ ਦਾ ਦੁਪੱਟਾ। ਬਹੁਤ ਸੋਹਣਾ ਦੁਪੱਟਾ ਇਹ ਵਾਲਾ ਸੂਟ ਦੇ ਨਾਲ। ਤੇ ਨੈਕਸਟ ਹੈਗਾ ਇਹਦੇ ਵਿੱਚ ਫਰੋਜ਼ੀ ਕਲਰ, ਬਹੁਤ ਸੋਹਣਾ ਖਿੜਮਾ ਜਿਹਾ ਫਰੋਜ਼ੀ ਹੈ, ਸੇਮ ਪ੍ਰਿੰਟ ਦੇ ਵਿੱਚ ਹੀ। ਇੱਕ ਪ੍ਰਿੰਟ 'ਚ ਮੈਂ ਤੁਹਾਨੂੰ ਚਾਰ ਸੂਟ ਦਿਖਾਏ ਆ। ਬਹੁਤ ਪਿਆਰਾ ਫਰੋਜ਼ੀ ਕਲਰ, ਸੈਲਫ ਦੇ ਵਿੱਚ ਬਾਟਮ ਹੈ ਤੇ ਪਿਓਰ ਕੋਟੇ ਦਾ ਹੀ ਨਾਲ ਦੁਪੱਟਾ। ਟਿਸਟਾ ਬ੍ਰਾਂਡ ਦੇ ਸੂਟ ਹੈ ਇਹ ਆਪਣੇ, ਬਹੁਤ ਪਿਆਰੇ। ਪੂਰੇ ਢਾਈ ਮੀਟਰ ਦੇ ਦੁਪੱਟੇ, ਸਤਾਈ ਸੌ ਪ੍ਰਾਈਸ ਦੇ ਨਾਲ, ਸਤਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਬੜਾ ਸੋਹਣਾ ਗ੍ਰੀਨ ਟੋਨ ਤੇ ਮੂੰਗੀਆ ਗ੍ਰੀਨ ਕਲਰ ਹੈ ਤੇ ਪ੍ਰਿੰਟਿੰਗ ਬਹੁਤ ਪਿਆਰੀ ਪ੍ਰਿੰਟਿੰਗ ਹੈ ਸੂਟ ਦੀ।
ਬਹੁਤ ਸੋਹਣਾ ਗ੍ਰੀਨ ਸ਼ੇਡ ਹੈ, ਅਲੱਗ ਜਿਹਾ ਕਲਰ ਪਿਆਰਾ, ਤੇ ਨਾਲ ਹੈਗੀ ਹੈ ਪਲੇਨ ਬਾਟਮ ਤੇ ਪਿਓਰ ਕੋਟੇ ਦਾ ਇਸਦਾ ਦੁਪੱਟਾ, ਪਿਓਰ ਕੋਟੇ ਦਾ ਦੁਪੱਟਾ ਨਾਲ। ਦੁਪੱਟਾ ਕਿੰਨਾ ਪਿਆਰਾ ਪਿਆਰਾ ਸੂਟ। ਸਤਾਈ ਸੌ ਪ੍ਰਾਈਸ ਹੈ ਜੀ, ਸਤਾਈ ਸੌ ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਨੈਕਸਟ ਹੈਗਾ ਬੜਾ ਸੋਹਣਾ ਕਰੀਮ ਬੇਸ ਦੇ ਵਿੱਚ ਕਰੀਮ ਕਲਰ ਆ, ਪ੍ਰਿੰਟਿੰਗ ਬੜੀ ਪਿਆਰੀ ਪ੍ਰਿੰਟਿੰਗ ਹੈ ਇਹ ਸੂਟ ਦੀ ਵੀ। ਪਿਆਰਾ ਪ੍ਰਿੰਟ ਬਲੂ ਕਲਰ ਦੇ ਵਿੱਚ, ਸੈਲਫ ਦੇ ਵਿੱਚ ਬਾਟਮ ਹੈ ਜੀ ਨਾਲ, ਤੇ ਪਿਓਰ ਕੋਟੇ ਦਾ ਇਸਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਜੀ ਹਰੇਕ ਸੂਟ ਦੇ ਨਾਲ, ਪਿਓਰ ਕੋਟੇ ਦਾ, ਸਤਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਕਰੀਮ ਬੇਸ 'ਚ ਹੈ, ਬੜਾ ਪਿਆਰਾ ਪ੍ਰਿੰਟ, ਡਾਰਕ ਪਿੰਕ ਪਿਆਜੀ ਜਿਹੜਾ ਅਨੀਅਨ ਪਿੰਕ ਕਲਰ ਦੇ ਵਿੱਚ ਪ੍ਰਿੰਟ ਸੂਟ ਦਾ। ਦੇਖੋ ਪ੍ਰਿੰਟਿੰਗ, ਬਹੁਤ ਸੋਹਣਾ ਪ੍ਰਿੰਟ ਹੈ ਇਹਦਾ, ਬਹੁਤ ਸੋਹਣਾ ਪ੍ਰਿੰਟ ਹੈ, ਨਾਲ ਮੈਚਿੰਗ ਬਾਟਮ ਹੈ, ਮੈਚਿੰਗ ਬਾਟਮ ਹੈ ਜੀ ਨਾਲ, ਤੇ ਨਾਲ ਪਿਓਰ ਕੋਟੇ ਦਾ ਦੁਪੱਟਾ, ਪਿਓਰ ਕੋਟੇ ਦਾ ਦੁਪੱਟਾ ਨਾਲ ਪੂਰਾ ਢਾਈ ਮੀਟਰ ਦਾ ਦੁਪੱਟਾ ਫੁੱਲ ਲੈਂਥ ਦਾ, ਬਹੁਤ ਪਿਆਰਾ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਸਾਰੇ ਸੂਟਾਂ ਦੀ। ਸਤਾਈ ਸੌ ਪ੍ਰਾਈਸ ਹੈ ਜੀ, ਸਤਾਈ ਸੌ ਪ੍ਰਾਈਸ ਹੈ। ਟਿਸਟਾ ਬ੍ਰਾਂਡ ਦੇ ਸੂਟ ਦਿਖਾਏ ਮੈਂ ਤੁਹਾਨੂੰ ਸਤਾਈ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.